ਸਰ ਦੱਸ ਦੋ ਸਰ ਇਹ ਜਿਹੜੀਆਂ ਜਿਹੜੀਆਂ ਗਨਸ ਹੈਗੀਆਂ ਨੇ ਕਿਸ ਤਰ੍ਹਾਂ ਉਸ ਨੂੰ ਮਤਲਬ ਕਿ ਪਕੜਿਆ ਜਾਂਦਾ ਹੈ ਇਹ ਟ੍ਰਾਂਕਲੇਜ਼ ਗਨ ਹੈ ਜੀ ਇਹਦੇ ਨਾਲ ਜਦੋਂ ਆਪਾਂ ਇੰਜੈਕਸ਼ਨ ਲਾ ਦਾਂਦੇ ਹਾਂ ਜਾਨਵਰ ਤੇ ਭਈ ਮੈਂ ਬਿਹੋਸ਼ ਹੋ ਜਾਂਦਾ ਕਿੰਨੀ ਕੁ ਦੇਰ ਚੋਂ ਅਭੀ ਇਹਦੇ ਡੋਜ਼ ਲੱਗਦੀ ਆ ਇਹਦੇ weight ਦੇ ਹਿਸਾਬ ਨਾਲ ਛੇ ਹੈ ਤੱਕ ਫੜਿਆ ਵੀ ਨਹੀਂ ਜਾ ਰਿਹਾ ਤਿੰਨ ਦਿਨ ਹੋ ਗਏ ਮੈਂ ਮੈਚ ਦੇਖੇ ਨੂੰ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡੇ ਦਾ ਮਾਹੌਲ ਤਾਂ ਪਿੰਡਿੱਕਾ ਪੂਰਾ ਮਾਹੌਲ ਡਰਦਾ ਹੀ ਕੋਈ ਥੇਕਾਂ ਜਤੀ ਜਾਂਦੇ ਨਹੀਂ ਹੈਗੇ ਤੇ ਹੁਣ ਇਹ ਆਉਂਦੇ ਨੇ ਫੜਨ ਕੋਈ ਫੜਦਾ ਹੀ ਨਹੀਂ ਕੱਲ ਜਿਵੇਂ ਬਾਜਰੇ ਚ ਬੈਠਾ ਤਾਂ ਫੜ ਸਕਦੇ ਕੋਈ ਜਾਲ ਵਗੈਰਾ ਕੋਈ ਵੀ ਤਕਨੀਕ ਵਧੀਆ ਹੁੰਦੀ ਫੜ ਸਕਦੇ ਤੇ ਇਹਨਾਂ ਕੋਲ ਹੈ ਹੀ ਨਹੀਂ ਕੋਈ ਫੜਨ ਨੂੰ ਅਸੀਂ ਤਿੰਨ ਦਿਨ ਹੋ ਗਏ ਦੇਖ ਰਹੇ ਆ ਕੋਈ ਕਦੇ ਆਗੇ ਕਦੇ ਵਕ ਜਾਲ ਲਾ ਜਾਂਦਾ ਜਾਲ ਨਾਲ ਥੋੜਾ ਫੜਿਆ ਜਾਂਦਾ ਹੋਣਾ ਹੁਣ ਉਹਨਾਂ ਕੋਲ ਕਾਫੀ ਸਾਰੀ ਮਹਿੰਗੀਆਂ ਜਿਹੜੀਆਂ ਉਹ ਗੰਨ ਬੰਦੂਕਾਂ ਵੀ ਮੰਗਾਈਆਂ ਨੇ ਉਹਨੂੰ ਫੜਨਾਂਗੇ ਅਸੀਂ ਕੱਲ ਪਰਸੋਂ ਦੇਖਦੇ ਆ ਕੋਈ ਗੱਲਬਾਤ ਬਣਨੀ ਨਹੀਂ ਤੀਗੀ ਐਡੀ ਕਿੱਡੀ ਕੀ ਚੀਜ਼ ਆਉਂਦਾ ਜੇ ਪਿੰਡ ਵਾਲਿਆਂ ਨੂੰ ਕਹਿ ਲੈਣ ਵੀ ਤੁਸੀਂ ਨੂੰ ਮਾਰ ਦੋ ਪਿੰਡ ਵਾਲੇ ਹੀ ਮਾਰ ਦੇਣ ਮਿਲਦਾ ਉਹ ਕਹਿੰਦੇ ਨੇ ਫਿਰ ਇਹਨੂੰ ਗੋਲੀ ਨਹੀਂ ਮਾਰਦੇ ਤੁਸੀਂ ਫੜ ਨਹੀਂ ਸਕਦੇ ਇਹ ਤਾਂ ਕੋਈ ਵੀ ਨਹੀਂ ਵੈਸੇ ਕੋਈ ਨੁਕਸਾਨ ਕੀਤਾ ਕਿਸੇ ਤਰ੍ਹਾਂ ਦਾ ਨਹੀਂ ਕੋਈ ਦੋ ਕੁੱਤੇ ਮਾਰੇ ਨੇ ਇੱਥੇ ਡੇਰੇ 'ਚ ਉੱਤੇ ਸਾਡੇ ਕੱਲ ਇਹ ਕਰਨਗੇ ਤੇ ਉਦੋਂ ਫੇ ਅੰਬ ਦੇ ਉੱਪਰ ਬੈਠਾ ਇਕੱਲੇ ਦਰੱਖਤ ਦੇ ਉੱਪਰ ਬੈਹ ਜਾਂਦਾ ਜਿੱਥੇ ਇਕੱਲਾ ਦਰੱਖਤ ਹੁੰਦਾ ਹਾਂਜੀ ਕਿ ਕਿ ਮਤਲਬ ਕਿ ਜਿਵੇਂ ਪਿੰਡ ਵਾਲੇ ਕਹਿ ਰਹੇ ਨੇ ਵੀ ਪਿੰਡ ਬਾਰ ਦੇ ਵਿੱਚ ਜਿਹੜਾ ਚੀਤਾ ਆਇਆ ਹੋਇਆ ਜੀ ਕਿੰਨੀ ਕਿ ਸੱਚਾਈ ਲੱਗਦੀ ਹੈ ਜੀ ਇਹਦੇ ਤੇ ਹੈਗਾ ਇਸ ਤਰ੍ਹਾਂ ਦਾ ਲੈਪਡ ਹੈ ਜੀ ਆ ਗਈ ਜੀ ਆ ਗਈ ਕੋਈ ਨਿਸ਼ਾਨ ਵਗੈਰਾ ਮਿਲੇ ਜੀ ਪੈਰਾਂ ਦੇ ਨਿਸ਼ਾਨ ਵੀ ਹੈ ਤੇ ਕਿਸ ਤਰ੍ਹਾਂ ਦੀ ਮਤਲਬ ਕਿ ਤੁਹਾਡੇ ਵੱਲੋਂ ਤਿਆਰੀ ਹੈਗੀ ਜੀ ਪਕੜਨ ਦੀ ਉਸ ਨੂੰ ਅਸੀਂ ਪਿੰਜਰੇ ਲਗਾਏ ਹੋਏ ਨੂੰ ਤੁਸੀਂ ਦੇਖ ਵੀ ਚੁੱਕੇ ਹੋ ਤੇ ਉਸ ਤੋਂ ਵਗੈਰਾ ਟ੍ਰੈਂਕੁਲੇਟਰ ਜਾਨਾ ਵੀ ਸਾਡੇ ਕੋਲ ਜਿਹੜੀਆਂ ਘਰ ਤੋਂ ਟੀਮ ਆਈ ਵੀ ਇੱਕ ਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕ੍ਰੈਸਕਿਊ ਕਰਨ ਦੀ ਸਰ ਆਪਣਾ ਕਿੰਨੇ ਕ ਪਿੰਜਰੇ ਜਿਹੜੇ ਆ ਉਸ ਨੂੰ ਦੋ ਪਿੰਜਰੇ ਇੰਸਟਾਲ ਕੀਤੇ ਹੋਏ ਨੇ